ਇਸ ਨਲਕੇ ਦਾ ਪਾਣੀ ਪੀਣ ਦੇ ਨਾਲ ਵੱਡੇ ਤੋਂ ਵੱਡੀ ਅਤੇ ਪੁਰਾਣੇ ਤੋਂ ਪੁਰਾਣੀ ਬਿਮਾਰੀ ਵੀ ਮਿੰਟਾਂ ਸਕਿੰਟਾਂ ਦੇ ਵਿੱਚ ਹੋ ਜਾਂਦੀ ਹੈ ਠੀਕ। ਅਤੇ ਦੋਸਤੋ, ਜਦੋਂ ਤੁਸੀਂ ਇਸ ਗੁਰਦੁਆਰੇ ਦੇ ਵਿੱਚ ਆਓਗੇ, ਨਾਲ ਹੀ ਇੱਕ ਤਲਾਈ ਬਣੀ ਹੋਈ ਹੈ ਅਤੇ ਇਸ ਤਲਾਈ ਦੇ ਵਿੱਚ ਨਹਾਉਣ ਦੇ ਨਾਲ ਕੋਈ ਵੀ ਰੋਗ ਹੋਵੇ ਕਿਸੇ ਵੀ ਕਿਸਮ ਦਾ, ਕਹਿੰਦੇ ਜੜੋਂ ਖਤਮ ਹੋ ਜਾਂਦਾ, ਉਹ ਵੀ ਦਿਨਾਂ ਦੇ ਵਿੱਚ ਹੀ। ਤਾਂ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸਾਹਿਬ ਜਿਹੜਾ ਛੋਟਾ ਲੰਗੀਆਣਾ। ਤਾਂ ਦੋਸਤੋ, ਇੱਥੇ ਤੁਹਾਨੂੰ ਦਿਖਾਵਾਂਗੇ ਅਸੀਂ ਤੇ ਭਾਈ ਸਾਹਿਬ ਨਾਲ ਵੀ ਗੱਲਬਾਤ ਕਰਵਾਵਾਂਗੇ ਕਿ ਕਿਹੜੀ ਕਿਹੜੀ ਬਿਮਾਰੀ ਠੀਕ ਹੁੰਦੀ ਹੈ, ਕਿਹੜੇ ਦਿਨ ਤੁਸੀਂ ਆ ਸਕਦੇ ਹੋ ਅਤੇ ਕੀ ਕੀ ਜਿਹੜੀ ਇੱਥੇ ਰਹਿਤ ਮਰਿਆਦਾ ਰੱਖਣੀ ਪੈਂਦੀ ਹੈ। ਤਾਂ ਸਾਰੀ ਗੱਲਬਾਤ ਆਪਾਂ ਕਰਵਾਵਾਂਗੇ। ਆ ਇਤਿਹਾਸ ਹੈ ਇੱਥੇ ਦਾ ਥੋੜਾ ਬਹੁਤਾ, ਤੁਸੀਂ ਇਹ ਵੀ ਪੜ੍ਹ ਲਓ ਤੇ ਅੱਗੇ ਵੀ ਤੁਹਾਨੂੰ ਸਾਰੀ ਇਸ ਵੀਡੀਓ ਦੇ ਵਿੱਚ ਗੱਲਬਾਤ ਸੁਣਾਵਾਂਗੇ। ਦੋਸਤੋ, ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਰਿਕੁਐਸਟ ਕਰਾਂਗੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਭੈਣ ਭਾਈ ਦਾ ਕੋਈ ਫਾਇਦਾ ਹੋ ਸਕੇ, ਕਿਉਂਕਿ ਦੋਸਤੋ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਤੁਸੀਂ ਕੋਈ ਵੀ ਰੁਪਈਆ ਨਹੀਂ ਖਰਚਣਾ। ਆਪਦੀ ਸ਼ਰਧਾ ਮੁਤਾਬਕ ਜਿਵੇਂ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਆ, ਸ਼ਰਧਾ ਮੁਤਾਬਕ ਜਿਹੜਾ ਤੁਸੀਂ ਮੱਥਾ ਟੇਕਣਾ ਤੇ ਦਸ ਦਾ ਟੇਕੋ, ਪੰਜ ਦਾ ਟੇਕੋ, ਪੰਜਾਹ ਦਾ ਟੇਕੋ, ਤੁਹਾਡੀ ਮਰਜ਼ੀ ਹੈ। ਅਤੇ ਇੱਥੇ ਤੁਸੀਂ ਆ ਕੇ ਜਿਹੜੀਆਂ ਆਪਣੀਆਂ ਬਿਮਾਰੀਆਂ ਨੇ ਉਹ ਬਿਲਕੁਲ ਠੀਕ ਕਰ ਸਕਦੇ ਹੋ। ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਹੜੇ ਬਿਰਾਜਮਾਨ ਨੇ ਤੇ ਇੱਥੇ ਨਾਲ ਹੀ ਆ ਗੁਰਦੁਆਰਾ, ਤੁਸੀਂ ਆਪਣਾ ਗੁਰਦੁਆਰੇ ਦੇ ਵਿੱਚ ਆ ਨਾਲ ਹੀ ਨਲਕਾ ਦੇਖ ਸਕਦੇ ਹੋ ਤੁਸੀਂ, ਜਿਹੜਾ ਚਮਤਕਾਰੀ ਨਲਕੇ ਦੇ ਨਾਂ ਤੋਂ ਮਸ਼ਹੂਰ ਆ। ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓਜ਼ ਨੇ। ਆਹ ਇਤਿਹਾਸ ਹੈ, ਤੁਸੀਂ ਸਕਰੀਨਸ਼ਾਟ ਮਾਰ ਕੇ ਪੜ੍ਹ ਸਕਦੇ ਹੋ। ਬਾਬਾ ਜੀ ਦਾ ਤਪ ਸਥਾਨ ਹੈ ਅਤੇ ਬਹੁਤ ਸੋਹਣਾ ਇਤਿਹਾਸ ਹੈ ਇਸ ਸਥਾਨ ਦਾ। ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ। ਤੇ ਸਾਹਮਣੇ ਜਿਹੜਾ ਇਹ ਬਾਬਾ ਸ਼੍ਰੀ ਚੰਦ ਜੀ, ਜੋ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬੇਟੇ ਸੀ, ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਸਾਹਿਬ ਹੈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਜੋ ਆਪਾਂ ਫਿਰ ਪੂਰੇ ਇਤਿਹਾਸ ਦੇ ਉੱਤੇ ਝਾਤ ਮਾਰਦੇ ਆ ਤੇ ਇੱਥੇ ਆ ਕੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ, ਕਿਹੜੇ ਦਿਨ ਤੁਸੀਂ ਆ ਸਕਦੇ ਹੋ, ਸਾਰੀਆਂ ਗੱਲਾਂ ਬਾਤਾਂ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਜੀ?
ਠੀਕ ਠਾਕ ਜੀ, ਵਧੀਆ ਜੀ।
ਅੱਛਾ ਜੀ ਬਾਬਾ ਜੀ, ਇਹ ਨਲਕੇ ਬਾਰੇ ਦੱਸੋ ਸਾਨੂੰ ਥੋੜਾ ਜਿਹਾ ਕਿ ਕੀ ਇਤਿਹਾਸ ਹੈ ਇਸ ਨਲਕੇ ਦਾ?
ਇਹ ਨਲਕਾ ਜੀ ਬਾਬਾ ਜੀ ਨੇ ਲਵਾਇਆ ਹੋਇਆ।
ਠੀਕ ਹੈ ਜੀ।
ਤੇ ਇਸ ਨਲਕੇ ਦੇ ਜਲ ਛਕਣ ਦੇ ਨਾਲ, ਪੰਜ ਚੁਲੇ ਛਕਣ ਦੇ ਨਾਲ ਅੰਦਰਲੀਆਂ ਬਿਮਾਰੀਆਂ ਜੋ ਉਹ ਵੀ ਠੀਕ ਹੁੰਦੀਆਂ, ਜੋ ਅੱਖਾਂ ਦੇ ਵਿੱਚ ਆਪਾਂ ਪੰਜ ਛਿੱਟੇ ਮਾਰਦੇ ਹਾਂ ਤੇ ਅੱਖਾਂ ਦੀਆਂ ਬਿਮਾਰੀਆਂ ਵੀ ਠੀਕ ਹੁੰਦੀਆਂ, ਜਿਹਨੂੰ ਘੱਟ ਦਿਖਦਾ ਜਾਂ ਜਿਹਨੂੰ ਬਿਲਕੁਲ ਨਹੀਂ ਦਿਖਦਾ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹੁੰਦੀਆਂ ਜੀ।
ਅੱਛਾ ਬਾਬਾ ਜੀ, ਜਿਵੇਂ ਉਹ ਲੋਕ ਕਹਿੰਦੇ ਨੇ ਵੀ ਇਹ ਨਲਕੇ ਤੇ ਪਾਣੀ ਪੀਣਾ ਕੋਈ ਠੀਕ ਹੁੰਦਾ ਵੀ ਆ, ਕੋਈ ਹੋਇਆ ਠੀਕ?
ਹਾਂਜੀ ਹਾਂਜੀ, ਬਹੁਤ ਠੀਕ ਹੋਇਆ ਜੀ ਇੱਥੇ।
ਅੱਛਾ ਜੀ।
ਇੱਥੇ ਹਾਂਜੀ ਹਾਂਜੀ, ਪੰਜ ਐਤਵਾਰ ਇਹਨਾਂ ਨੇ ਇਸ਼ਨਾਨ ਕਰਨਾ, ਸਰੋਵਰ ਬਣਿਆ।
ਹੁੰਦੇ ਆ ਜੀ ਉਦੋਂ ਬਾਅਦ 'ਚ ਇੱਥੇ?
ਅੱਛਾ ਜੀ।
ਵੀ ਕਰਦੇ ਆ ਜੀ ਆ ਕੇ।
ਅੱਛਾ ਜੀ।
ਤੇ ਪ੍ਰਸ਼ਾਦ ਚੜਾਉਂਦੇ ਆ।
ਠੀਕ ਹੈ ਜੀ, ਮਤਲਬ ਪੰਜ ਵਾਰੀ ਆਉਣਾ ਪੈਂਦਾ।
ਹਾਂ, ਜੇ ਕਿਸੇ ਨੇ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਸਹਿਜ ਪਾਠ ਸੁੱਖਿਆ, ਉਹ ਵੀ ਕਰਾਉਂਦੇ ਆ, ਸੁਖਮਨੀ ਸਾਹਿਬ ਦਾ ਪਾਠ ਵੀ ਹੁੰਦਾ ਜੀ ਇੱਥੇ।
ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ, ਆਉਣਾ ਕਿਹੜੇ ਦਿਨ ਹੈ? ਮੰਨ ਲਓ ਆਹ ਜਲ ਛਕਣਾ ਆਪਾਂ ਨੇ, ਆ ਕਿਹੜੇ ਦਿਨ ਆ ਸਕਦੇ ਆ ਜਾਂ ਕਿਸੇ ਵੀ ਦਿਨ ਆ ਸਕਦੇ ਆ?
ਵੈਸੇ ਤਿੰਨ ਦਿਨ ਆ ਜੀ, ਐਤਵਾਰ, ਮੰਗਲਵਾਰ ਤੇ ਵੀਰਵਾਰ।
ਹਾਂਜੀ।
ਤੇ ਮੇਨ ਇਕੱਠ ਜਿਹੜਾ ਹੁੰਦਾ ਇਹ ਐਤਵਾਰ ਹੀ ਹੁੰਦਾ, ਕਿਉਂਕਿ ਐਤਵਾਰ ਛੁੱਟੀ
ਐਤਵਾਰ ਹੁੰਦਾ
ਅੱਛਾ, ਅੱਜ ਮੰਗਲਵਾਰ ਹੈ ਵੈਸੇ ਨਾ?
ਹੁੰਦੀ ਆ। ਹਾਂ, ਅੱਜ ਵੀ ਸੰਗਤਾਂ ਆਈਆਂ ਜੀ।
ਠੀਕ ਹੈ ਜੀ।
ਤੇ
ਅੱਛਾ, ਐਤਵਾਰ ਨੂੰ ਕਾਹਤੋਂ ਹੁੰਦਾ ਜੀ ਜ਼ਿਆਦਾ ਇਕੱਠ?
ਐਤਵਾਰ ਤਾਂ ਛੁੱਟੀ ਕਰਕੇ ਹੁੰਦਾ ਜੀ, ਇੱਕ ਤਾਂ ਛੁੱਟੀ ਹੁੰਦੀ ਆ
ਛੁੱਟੀ ਕਰਕੇ ਲੋਕ ਜ਼ਿਆਦੇ, ਛੁੱਟੀ ਛਾਟੀ ਕਰਕੇ ਜ਼ਿਆਦੇ ਆਉਂਦੇ।
ਠੀਕ ਹੈ ਜੀ।
ਤੇ ਹਾਂ ਜੀ, ਜਿਹੜੇ ਮਤਲਬ
ਜਿਵੇਂ ਕੋਈ ਮਾਸਟਰ ਵਗੈਰਾ ਛੁੱਟੀਆਂ ਹੋ ਜਾਂਦੀਆਂ।
ਅੱਛਾ, ਉਹ ਬਾਬਾ ਜੀ ਜਿਹੜੇ ਸੀ, ਮਤਲਬ ਪਰਮਜੀਤ ਸਿੰਘ ਜੀ, ਉਹਨਾਂ ਉਹਨਾਂ ਦੀਆਂ ਇੱਥੇ ਆ ਕੇ ਅੱਖਾਂ ਠੀਕ ਹੋ ਗਈਆਂ ਸੀ? ਉਹਨਾਂ ਨੂੰ ਪਹਿਲਾਂ ਦਿਖਦਾ ਨਹੀਂ ਸੀ?
ਹਾਂਜੀ ਹਾਂਜੀ, ਉਹਨਾਂ ਨੇ ਉਹਨਾਂ ਨੂੰ ਪਹਿਲਾਂ ਦੱਸਣਾ ਸੀ, ਉਹਨਾਂ ਨੇ ਆ ਕੇ ਜੀ।
ਅੱਛਾ, ਇੱਥੇ ਆ ਕੇ ਮਤਲਬ ਅੱਖਾਂ ਠੀਕ ਹੋ ਗਈਆਂ ਤੇ ਉਹਨਾਂ ਨੇ ਇਹ ਨਲਕਾ ਲਵਾਇਆ ਸੀਗਾ।
ਹਾਂਜੀ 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 ਹਾਂਜੀ।
ਅੱਛਾ ਜੀ, ਜੇ ਆਪਾਂ ਹੁਣ ਅ, ਇਹਦੀ ਥੋੜੀ ਜਿਹੀ ਗੱਲ ਕਰ ਲੈਂਦੇ ਆ ਵੀ ਜਿਹੜਾ ਇਹ ਜਗ੍ਹਾ ਬਣੀ ਹੋਈ ਹੈ, ਕਿੱਥੇ ਬਣੀ ਹੋਈ ਹੈ?
ਇਹ ਜੀ ਪਿੰਡ ਲੰਗਿਆਣਾ ਖੁਰਦ ਜੀ, ਹਾਂ, ਬਾਘੇ ਪੁਰਾਣੇ ਦੇ ਨਾਲ।
ਲੰਗਿਆਣਾ ਖੁਰਦ, ਅ, ਬਾਘੇ ਪੁਰਾਣੇ ਦੇ ਨਾਲ ਹੀ ਪੈਂਦਾ ਹੈ ਨਾ, ਦੋ ਤਿੰਨ ਪੰਜ ਛੇ ਕਿਲੋਮੀਟਰ ਹੀ ਪੈਂਦਾ, ਪੰਜ ਕਿਲੋਮੀਟਰ।
ਹਾਂ ਹਾਂਜੀ ਹਾਂਜੀ। ਮੇਨ ਸੜਕ ਮੁੱਦਕੀ ਰੋਡ ਜੀ,
ਮੈਂ ਇੰਨਾ ਕੀ ਹੋਊਗਾ ਇੰਨਾ।
ਹਾਂ ਲੋ।
ਮੇਨ ਸੜਕ ਆ ਮੁੱਦਕੀ ਰੋਡ।
ਅੱਛਾ, ਇਹ ਅ, ਜਦੋਂ ਆਪਾਂ ਆਪਣਾ ਬਾਘੇ ਪੁਰਾਣੇ ਤੋਂ ਮੁੱਦਕੀ ਨੂੰ ਜਾਂਦੇ ਆ ਤਾਂ ਬਾਘੇ ਪੁਰਾਣੇ ਤੋਂ ਦੋ ਕਿਲੋਮੀਟਰ ਆ ਕੇ ਪੈ ਜਾਂਦਾ ਇਹ।
ਹਾਂਜੀ ਹਾਂਜੀ, ਰਾਹ 'ਚ ਆਉਂਦਾ ਬਿਲਕੁਲ। ਹਾਂਜੀ ਹਾਂਜੀ।
ਤਿੰਨ ਕਿਲੋਮੀਟਰ, ਤਿੰਨ ਚਾਰ ਕਿਲੋਮੀਟਰ ਹੋਊਗਾ, ਚਾਰ ਕਿਲੋਮੀਟਰ ਹੈ।
ਤਿੰਨ ਤਿੰਨ ਸਾਢੇ ਕੁ ਤਿੰਨ ਕਿਲੋਮੀਟਰ ਵਾਸਤੇ।
ਹਾਂ ਹਾਂ। ਅੱਛਾ ਜੀ, ਅ, ਚਲੋ ਇਹ ਵੀ ਠੀਕ ਹੈ। ਤੇ ਇੱਕ ਥੋੜਾ ਜਿਹਾ ਆਪਾਂ ਨੂੰ ਚਾਨਣਾ ਪਾਓ, ਜਿਵੇਂ ਹੁਣ ਲੋਕ ਆਉਂਦੇ ਨੇ ਇੱਥੇ ਆ ਕੇ ਹਨਾ, ਜਲ ਛਕਦੇ ਨੇ, ਇਸ਼ਨਾਨ ਕਰਦੇ ਨੇ, ਉਦੋਂ ਬਾਅਦ ਕੋਈ ਰਹਿਤ ਮਰਿਆਦਾ ਰੱਖਣੀ ਹੈ ਕਿਵੇਂ ਕੋਈ, ਜਾਂ ਕੋਈ ਉਹ ਉਹ ਨਹੀਂ ਮਤਲਬ?
ਹਾਂਜੀ। ਨਹੀਂ, ਰਹਿਤ ਮਰਿਆਦਾ ਇਹ ਆਈ, ਜਿਹੜਾ ਜਾਲਾ ਆਪਾਂ ਬੋਤਲਾਂ 'ਚ ਪਾ ਕੇ ਲੈ ਕੇ ਜਾਂਦੇ ਆ, ਉਹ ਜਲ ਨੂੰ ਆਪਾਂ ਪ੍ਰੇਮ ਦੇ ਨਾਲ ਘਰੇ ਰੱਖਣਾ, ਉੱਥੇ ਸਤਿਕਾਰ ਨਾਲ ਉਹਦਾ ਛਿੱਟਾ ਨਹੀਂ ਕਰਨਾ ਕਿ ਬਾਥਰੂਮ ਵਾਲੇ, ਲੈਟਰਨ ਵਾਲੇ ਪਾਸੇ ਛਿੱਟਾ ਨਹੀਂ ਕਰਨਾ।
ਹਾਂਜੀ ਹਾਂਜੀ ਹਾਂਜੀ। ਸਤਿਕਾਰ ਦੇ ਨਾਲ। ਹਾਂ ਹਾਂ ਹਾਂ। ਅੱਛਾ ਅੱਛਾ, ਛਕ ਸਕਦੇ ਆ ਜਾਂ ਠੀਕ ਹੈ, ਕਿਉਂਕਿ ਪਾਣੀ ਬਹੁਤ ਮਿੱਠਾ ਪਾਣੀ ਹੈ।
ਉਹ ਤੁਸੀਂ ਜਲ ਛਕ ਸਕਦੇ ਹੋ। ਹਾਂ ਹਾਂ, ਹਾਂਜੀ ਹਾਂਜੀ। ਹਾਂ, ਤੇ ਜੇ ਇਸ਼ਨਾਨ ਕਰਨਾ, ਇਹ ਇਸ਼ਨਾਨ ਸਾਹਮਣੇ ਸਰੋਵਰ ਬਣਿਆ ਜੀ, ਸਰੋਵਰ ਦੇ ਵਿੱਚ ਕਰ ਸਕਦੇ।
ਠੀਕ ਹੈ ਜੀ,
ਬੀਬੀਆਂ ਵਾਸਤੇ ਉਰਲੇ ਪਾਸੇ ਬਣਿਆ ਤੇ ਸਿੰਘਾਂ ਵਾਸਤੇ ਪਰਲੇ ਪਾਸੇ।
ਠੀਕ ਹੈ ਜੀ, ਪਰਲੇ ਪਾਸੇ ਬਣ।